ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ ਤੁਹਾਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਜੀ ਤੁਹਾਡੇ ਸਾਹਮਣੇ। 1 ਤੋਂ ਲੈ ਕੇ 5 ਜਨਵਰੀ 2025 ਪੰਜਾਬ ਦੇ ਮੌਸਮ ਦਾ ਕੀ ਹਾਲਾਤ ਨੇ। ਨਵੇਂ ਸਾਲ ਦੀ ਪਹਿਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਸਾਰਿਆਂ ਨੂੰ ਨਵੇਂ ਸਾਲ ਦੀ ਲੱਖ ਲੱਖ ਮੁਬਾਰਕਾਂ। ਉਮੀਦ ਕਰਦੇ ਹਾਂ ਕਿ ਨਵਾਂ ਸਾਲ ਤੁਹਾਡੇ ਸਾਰਿਆਂ ਲਈ ਚੰਗਾ ਹੋਵੇ, ਸਾਰਿਆਂ ਦੀ ਮਨੋਕਾਮਨਾ ਪੂਰੀਆਂ ਹੋਣ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਕੇ ਅੱਗੇ ਜਾਇਓ ਜੀ ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। ਕਮੈਂਟ ਬਾਕਸ ਵਿੱਚ ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਮੌਸਮ ਦੇ ਕੀ ਹਾਲਾਤ ਨੇ ਕਮੈਂਟ ਵੀ ਕਰ ਦਿਓ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਪੰਜਾਬ ਦੇ ਉੱਪਰ ਹਲਕੀ ਦਰਮਿਆਨੀ ਧੁੰਦ ਅਤੇ ਬੱਦਲਵਾਈ ਦਾ ਦੌਰ ਬਣਨਾ ਸ਼ੁਰੂ ਹੋ ਚੁੱਕਿਆ ਹੈ ਤੇ ਅੱਜ 1 ਜਨਵਰੀ ਨੂੰ ਲਗਭਗ ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਸੰਘਣੀ ਧੁੰਦ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ। ਜਿਵੇਂ ਕਿ ਤੁਹਾਨੂੰ ਅਸੀਂ ਪਿਛਲੀ ਵੀਡੀਓ ਵਿੱਚ ਦੱਸਿਆ ਸੀ ਕਿ ਪੰਜਾਬ ਦੇ ਵਿੱਚ 1 ਤਰੀਕ ਤੋਂ ਲੈ ਕੇ 5 ਤਰੀਕ ਤੱਕ ਲਗਾਤਾਰ ਹਲਕੇ ਦਰਮਿਆਨੇ ਧੁੰਦ ਦੇ ਹਾਲਾਤ ਨੇ, ਜਿਹਦੇ ਵਿੱਚ 1 ਤਰੀਕ ਤੋਂ ਲੈ ਕੇ 3 ਤਰੀਕ ਤੱਕ ਤਾਂ ਮੌਸਮ ਠੀਕ ਹੈ, ਪਰ 4 ਅਤੇ 5 ਨੂੰ ਦੁਬਾਰਾ ਤੋਂ ਬੱਦਲਵਾਈ ਦਾ ਮਾਹੌਲ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਕਿਉਂਕਿ ਅਗਰ ਅਸੀਂ ਪੱਛਮੀ ਰੂਪ ਦੇ ਵਿੱਚ ਦੇਖਿਆ ਜਾਵੇ ਤਾਂ ਲਗਾਤਾਰ ਬੱਦਲੀ ਸਿਸਟਮ ਬਣ ਰਹੇ ਨੇ, ਜੋ ਕਿ ਪੰਜਾਬ ਦੇ ਵੱਲ ਕੂਚ ਕਰਨਗੇ ਅਤੇ ਪੰਜਾਬ ਦੇ ਉੱਪਰ ਹਲਕੀ ਦਰਮਿਆਨੀ ਬੱਦਲਵਾਈ ਦੀ ਲੇਅਰ ਬਣਦੀ ਹੋਈ ਦਿਖਾਈ ਦੇ ਰਹੀ ਹੈ। ਤੇ ਇਸ ਬੱਦਲਵਾਈ ਦੀ ਚਾਦਰ ਦੇ ਕਾਰਨ ਪੰਜਾਬ ਦਾ ਜਿਹੜਾ ਮੌਸਮ ਹੈ ਉਹ ਕਾਫੀ ਜ਼ਿਆਦਾ ਠੰਡਾ ਹੁੰਦਾ ਦਿਖਾਈ ਦੇ ਰਿਹਾ ਹੈ। ਧੁੱਪ ਲੱਗਣ ਦੇ ਚਾਂਸ ਕਾਫੀ ਜ਼ਿਆਦਾ ਘੱਟ ਨੇ। 1, 2 ਅਤੇ 3 ਤਰੀਕ ਨੂੰ ਲਗਾਤਾਰ ਸੰਘਣੀ ਧੁੰਦ ਦੇ ਹਾਲਾਤ ਨੇ। ਬੱਦਲਵਾਈ ਦੇ ਚਾਂਸ ਤਾਂ ਬੇਸ਼ੱਕ ਘੱਟ ਨੇ, ਪਰ ਕਿਸੇ ਤਰੀਕੇ ਨਾਲ ਮੀਂਹ ਦੇ ਚਾਂਸ ਵੀ ਬਣਦੇ ਦਿਖਾਈ ਨਹੀਂ ਦੇ ਰਹੇ। ਤਾਪਮਾਨ ਜਿਹੜੇ ਨੇ, ਦਿਨ ਦੇ ਤਾਪਮਾਨ ਉਹ ਲਗਭਗ 13-14 ਡਿਗਰੀ ਤੱਕ, ਰਾਤ ਦੇ ਤਾਪਮਾਨ 1 ਤੋਂ ਲੈ ਕੇ 3 ਡਿਗਰੀ ਦੇ ਵਿਚਕਾਰ ਬਣੇ ਰਹਿਣ ਦੀ ਉਮੀਦ ਹੈ। ਬਾਕੀ 4 ਤੇ 5 ਨੂੰ ਫਿਰ ਇਹ ਬੱਦਲੀ ਸਿਸਟਮ ਪੰਜਾਬ ਦੇ ਉੱਪਰ ਆਉਂਦੇ ਦਿਖਾਈ ਦੇ ਰਹੇ ਨੇ, ਜਿਨ੍ਹਾਂ ਦੇ ਨਾਲ ਹਲਕੀ ਦਰਮਿਆਨੀ ਬੱਦਲਵਾਈ ਦੇਖਣ ਨੂੰ ਮਿਲੇਗੀ। ਮੀਂਹ ਦੀ ਉਮੀਦ ਇੰਨੀ ਜ਼ਿਆਦਾ ਨਹੀਂ ਕੀਤੀ ਜਾ ਰਹੀ, ਪਰ ਧੁੰਦ ਅਤੇ ਬੱਦਲਵਾਈ ਲਗਾਤਾਰ ਬਣੇ ਰਹਿਣ ਦੇ ਕਾਰਨ ਤਾਪਮਾਨ ਕਾਫੀ ਜ਼ਿਆਦਾ ਘਟਦੇ ਹੋਏ ਦਿਖਾਈ ਦੇ ਰਹੇ ਨੇ। ਇਸ ਦੇ ਮੱਦੇਨਜ਼ਰ ਹੀ ਪੰਜਾਬ ਸਰਕਾਰ ਨੇ ਬੱਚਿਆਂ ਦੀ ਛੁੱਟੀਆਂ ਵੀ ਵਧਾ ਦਿੱਤੀਆਂ ਨੇ। ਲਗਭਗ ਹੁਣ 7 ਤਰੀਕ ਤੱਕ ਪੰਜਾਬ ਦੇ ਸਕੂਲ ਬੰਦ ਰਹਿਣਗੇ। ਅਤੇ ਇਸ ਠੰਡ ਦੇ ਮੱਦੇਨਜ਼ਰ ਹੁਣ ਤੁਹਾਨੂੰ ਵੀ ਚੇਤਾਵਨੀ ਹੈ ਕਿ ਬਾਹਰ ਤੁਸੀਂ ਜਾਣਾ ਹੈ, ਅਗਰ ਟਰੈਵਲ ਵਗੈਰਾ ਕਰਨਾ ਹੈ, ਤਾਂ ਧੁੰਦ ਦੇ ਹਾਲਾਤ ਵਿਗੜਦੇ ਹੋਏ ਦਿਖਾਈ ਦੇ ਰਹੇ ਨੇ। ਦਿਨ ਅਤੇ ਰਾਤ ਨੂੰ ਸੰਘਣੀ ਧੁੰਦ ਦੇ ਹਾਲਾਤ ਲਗਾਤਾਰ ਬਣ ਰਹੇ ਨੇ। ਹਵਾਵਾਂ ਦੀ ਗੱਲ ਕੀਤੀ ਜਾਵੇ, ਹਵਾਵਾਂ ਪੱਛਮੀ ਰੂਪ ਤੋਂ ਲਗਾਤਾਰ ਚੱਲਦੀਆਂ ਰਹਿਣਗੀਆਂ। ਸ਼ੀਤ ਲਹਿਰ ਦੇ ਹਲਕੇ ਦਰਮਿਆਨੇ ਹਾਲਾਤ ਨੇ। ਕਿਸਾਨਾਂ ਦੇ ਪੱਖ ਤੋਂ ਗੱਲ ਕੀਤੀ ਜਾਵੇ ਤਾਂ ਹੁਣ ਕੋਈ ਮੀਂਹ ਦੀ ਸੰਭਾਵਨਾ ਤਾਂ ਨਹੀਂ ਹੈ, ਪਰ ਸਬਜ਼ੀ ਵਾਲੇ ਕਿਸਾਨਾਂ ਨੂੰ ਥੋੜ੍ਹੀ ਜਿਹੀ ਚੇਤਾਵਨੀ ਹੈ ਕਿ ਇਸ ਧੁੰਦ ਅਤੇ ਕੋਹਰੇ ਤੋਂ ਆਪਣੀ ਸਬਜ਼ੀ ਦਾ ਬਚਾਅ ਕਰ ਲਓ, ਨਹੀਂ ਤਾਂ ਨੁਕਸਾਨ ਜ਼ਿਆਦਾ ਹੋ ਸਕਦਾ ਹੈ। ਬਾਕੀ ਓਵਰਆਲ ਮੌਸਮ ਠੀਕ ਠਾਕ ਹੈ, ਮੀਂਹ ਤੋਂ ਰਹਿਤ ਹੈ। ਤਾਪਮਾਨ ਜਿਹੜੇ ਨੇ ਉਹ 12 ਤੋਂ 13 ਡਿਗਰੀ ਦੇ ਵਿਚਕਾਰ ਦਿਨ ਦੇ ਅਤੇ ਰਾਤ ਦੇ ਤਾਪਮਾਨ 1 ਤੋਂ 5 ਡਿਗਰੀ ਦੇ ਵਿਚਕਾਰ ਰਹਿ ਰਹੇ ਨੇ। ਬਾਕੀ ਜੋ ਵੀ ਅਪਡੇਟ ਹੋਣਗੀਆਂ ਤੁਹਾਡੇ ਤੱਕ ਚੈਨਲ 'ਤੇ ਵੀਡੀਓ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਵੈਦਰ ਅਪਡੇਟਸ ਤੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।